ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਦਾ ਮਾਮਲਾ ਜਿੱਥੇ ਗਰਮਾਉਂਦਾ ਜਾ ਰਿਹਾ, ਉੱਥੇ ਹੀ ਪਰਿਵਾਰ ਇਨਸਾਫ ਲਈ ਲਗਾਤਾਰ ਗੁਹਾਰ ਲਗਾ ਰਿਹਾ। ਉੱਥੇ ਹੀ ਆਰੋਪੀਆਂ ਦੀਆਂ ਵਾਰ-ਵਾਰ ਪੇਸ਼ੀਆਂ ਪੈ ਰਹੀਆਂ ਨੇ। ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਅੱਜ ਆਰੋਪੀਆਂ ਦੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ੀ ਹੋਈ ਅਤੇ ਹੁਣ ਇੱਕ ਵਾਰ ਫਿਰ ਅਦਾਲਤ ਨੇ ਅਗਲੀ ਪੇਸ਼ੀ ਲਈ ਤਰੀਕ ਤੈਅ ਕਰ ਦਿੱਤੀ ਹੈ। ਤੇਈ ਫਰਵਰੀ ਨੂੰ ਅਗਲੀ ਪੇਸ਼ੀ ਹੋਵੇਗੀ, ਜਿਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਉਹਨਾਂ ਨੂੰ ਇਨਸਾਫ ਮਿਲੇਗਾ, ਪਰ ਹਰ ਵਾਰ ਅਦਾਲਤ ਵਿੱਚ ਅਗਲੀ ਪੇਸ਼ੀ ਤੈਅ ਕੀਤੀ ਜਾਂਦੀ ਹੈ। ਪਿਤਾ ਨੇ ਕਿਹਾ ਕਿ ਜੋ ਨਾਮ ਉਹਨਾਂ ਨੇ ਇਨਵੈਸਟੀਗੇਸ਼ਨ ਦੇ ਲਈ ਪੁਲਿਸ ਨੂੰ ਦਿੱਤੇ ਨੇ, ਉਹਨਾਂ ਸਾਰਿਆਂ ਤੱਕ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਅੱਜ ਤਰੀਕ ਸੀ ਬੇਟਾ, ਬਸ ਉਸੇ ਤਰੀਕੇ ਨਾਲ ਹੀ ਜਿਹੜੇ ਸੀ ਦੋ ਦੋਸ਼ੀ ਫਿਜ਼ੀਕਲੀ ਪੇਸ਼ ਹੋਏ ਨੇ, ਬਾਕੀ ਵੀਸੀ ਰਾਹੀਂ ਹੋਏ ਤੇ ਇੱਕ ਮੇਰਾ ਖਿਆਲ ਹੈ ਨਾ ਪਵਨ
ਸਚਿਨ ਵੀ ਸਚਿਨ ਥਾਪਰ ਨਹੀਂ ਪੇਸ਼ ਹੋਏ।
ਸਚਿਨ ਥਾਪਨ, ਉਹ ਨਹੀਂ ਸ਼ਾਇਦ ਕਿਸੇ ਕਾਰਨ ਪੇਸ਼ ਹੋ ਸਕਿਆ, ਬਾਕੀ ਸਾਰਿਆਂ ਦੀ ਵੀਸੀ ਰਾਹੀਂ ਹੋ ਗਈ ਹੈ ਤਕਰੀਬਨ। ਤੇ ਅਗਲੀ ਡੇਟ ਹੈ ਜਿਹੜੀ ਉਹ ਆਪਾਂ ਨੂੰ ਤੇਈ ਦੋ ਮਿਲੀ ਹੈ, ਉਸ ਦੇ ਉੱਤੇ ਆਪਾਂ ਅੱਜ ਕੁਛ ਕੋਰਟ ਦੇ ਵਿੱਚ ਆਪਣੇ ਵੱਲੋਂ ਵੀ ਵਕੀਲ ਸਾਹਿਬ ਨੇ ਐਪਲੀਕੇਸ਼ਨ ਲਾਈ ਹੈ, ਤਾਂ ਤੇਈ ਤੋਂ ਦੇਖਦੇ ਫਿਰ ਕੀ ਹੁੰਦਾ ਅੱਗੇ।
ਬਾਈ, ਜੱਗੂ ਤੇ ਬਿਸ਼ਨੋਈ ਨੇ ਐਪਲੀਕੇਸ਼ਨ ਦਿੱਤੀ ਸੀ, ਉਸ ਤੇ ਕੋਈ ਪ੍ਰਤੀਕਰਮ ਹੋਇਆ ਅਦਾਲਤ?
ਉਸ ਦੇ ਉੱਤੇ ਹੀ ਅਸੀਂ ਉਹਨਾਂ ਦੀ ਐਪਲੀਕੇਸ਼ਨ ਦੇ ਜਵਾਬ ਦੇਣ ਦੇ ਲਈ ਸਾਨੂੰ ਕੁਛ ਡਾਕੂਮੈਂਟ ਦੀ, ਕੁਛ ਐਵੀਡੈਂਸ ਦੀ ਲੋੜ ਹੈ, ਹੈ ਨਾ। ਤਾਂ ਉਹ ਅਸੀਂ ਜਿੱਦਾਂ ਪਹਿਲਾਂ ਐਪਲੀਕੇਸ਼ਨ ਦਾ ਜ਼ਿਕਰ ਹੋਇਆ ਸੀਗਾ ਵੀ ਅਸੀਂ ਸਾਡੀ ਸਿੱਟ ਕੋਲੋਂ ਉਮੀਦ ਕੀਤੀ ਸੀ ਵੀ ਤੁਸੀਂ ਸਾਨੂੰ ਇੱਦਾਂ ਦੇ ਇਹਨਾਂ ਦਾ ਇੱਕ ਐਫੀਡੈਵਿਟ ਲੈ ਕੇ ਦਿਓ, ਖਾਸ ਕਰਕੇ ਜਿਹੜੀ ਵੀਡੀਓ ਚੱਲੀ ਹੈ ਲਾਰੈਂਸ ਦੀ ਚੈਨਲ ਦੇ ਉੱਤੇ, ਤਾਂ ਉਹ ਵੀਡੀਓ ਉਸ ਜਰਨਲਿਸਟ ਨੂੰ ਹਾਜ਼ਰ ਕਰਕੇ ਜਾਂ ਉਹਨਾਂ ਤੋਂ ਕੋਈ ਹਲਫੀਆ ਬਿਆਨ ਲਿਆ ਜਾਵੇ ਜਾਂ ਉਹਨਾਂ ਤੋਂ ਉਹਨੂੰ ਪੁਖਤਾ ਕਰਨ ਦੇ ਲਈ ਅਸੀਂ ਕਾਫੀ ਚਾਰਾਜੋਈ ਕਰ ਰਹੇ ਹਾਂ ਅਠਾਰਾਂ ਨੌ ਦੋ ਹਜ਼ਾਰ ਤੇਈ ਤੋਂ, ਪਰੰਤੂ ਅਜੇ ਤੱਕ ਹੋ ਨਹੀਂ ਸਕੀ। ਤਾਂ ਫਿਰ ਮਜਬੂਰੀ ਬਸ ਅੱਜ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਈ ਹੈ ਵੀ ਉਸ ਨੂੰ ਰਿਕਾਰਡ 'ਤੇ ਲਿਆ ਜਾਣਾ ਚਾਹੀਦਾ ਉਸ interview.
ਅੰਕਲ, ਹਰ ਗੀਤ ਨੂੰ ਲੈ ਕੇ ਪਹਿਲਾਂ ਸਸਪੈਂਸ ਬਣਾਇਆ ਜਾਂਦਾ ਸੀ, ਟ੍ਰਿਪੀ ਨੂੰ ਲੈ ਕੇ ਕੋਈ ਬਿਆਨ ਵੀ ਨਹੀਂ ਆਇਆ ਤੇ ਪਹਿਲਾਂ ਵੀ ਕੋਈ ਜਾਰੀ ਨਹੀਂ ਹੋਇਆ ਤੇ ਇੱਕਦਮ ਗੀਤ ਛੱਡਿਆ ਗਿਆ।
ਕਿਹੜਾ ਬੇਟਾ ਮੈਨੂੰ?
ਟ੍ਰਿਪੀ ਗੀਤ ਜੀ ਇੱਕਦਮ ਛੱਡਿਆ ਗਿਆ, ਕਿਸੇ ਨੂੰ ਨਾ ਤਾਂ ਕੋਈ ਜਾਣਕਾਰੀ ਸੀ।
ਓਕੇ, ਉਹ ਨਹੀਂ ਨਹੀਂ ਉਹ ਇਹ ਸੀਗਾ ਵੀ ਗਾਣਾ ਡਿੱਪੀ ਗਾਣਾ ਨਾ ਮਤਲਬ ਬਹੁਤ ਵਧੀਆ ਗਾਣਾ ਸੀਗਾ, ਮਤਲਬ ਸਾਡੇ ਲਿਹਾਜ਼ ਦੇ ਨਾਲ। ਤਾਂ ਅਸੀਂ ਸਾਡਾ ਸ਼ੁਰੂ ਤੋਂ ਹੀ ਸੁਭਾਅ ਸੀ, ਸ਼ੁਭਦੀਪ ਦਾ ਵੀ ਸੀ, ਤਾਂ ਜਦੋਂ ਤੁਹਾਡਾ ਕੰਟੈਂਟ ਵਧੀਆ ਹੁੰਦਾ ਜਾਂ ਤੁਹਾਡਾ ਇੱਕ ਅੱਛਾ ਗਾਣਾ ਹੁੰਦਾ ਤਾਂ ਉਹਦੇ ਲਈ ਉਹਨੂੰ ਫਿਰ ਬਹੁਤੀ ਪ੍ਰਮੋਸ਼ਨ ਦੀ ਜਾਂ ਕੋਈ ਉਹਦੀ ਲੋੜ ਨਹੀਂ ਹੁੰਦੀ, ਤਾਂ ਉਹ ਖੁਦ ਬਖੁਦ ਹੀ ਜਦੋਂ ਆਡੀਅੰਸ ਦੇ ਵਿੱਚ ਕਬੂਲਿਆ ਜਾਂਦਾ ਹੈ। ਤਾਂ ਸਾਨੂੰ ਇਹ 'ਤੇ ਪੂਰਾ ਭਰੋਸਾ ਸੀ ਇਸ ਗੱਲ 'ਤੇ ਵੀ ਇਹਨੂੰ ਤਾਂ ਭਾਵੇਂ ਅਸੀਂ ਰਾਤ ਨੂੰ ਛੱਡ ਦਈਏ ਤੇ ਇਹਨੇ ਤਾਂ ਮਕਬੂਲੀਅਤ ਹਾਸਲ ਕਰ ਹੀ ਲੈਣੀ ਹੈ। ਤੇ ਉਹਨਾਂ ਉਮੀਦਾਂ ਦੇ ਉੱਤੇ ਉਹ ਸਾਰੇ ਮੁਲਕਾਂ ਦੇ ਚਾਰਟਾਂ ਦੇ ਉੱਤੇ ਖੂਬ ਨਾਮਣਾ ਖੱਟ ਰਿਹਾ ਹੈਗਾ Song, ਲੋਕਾਂ ਨੂੰ ਕਾਫੀ ਪਸੰਦ ਆਇਆ।
ਬਾਈ, ਜਿਹੜੇ ਤੁਸੀਂ ਨਾਮ ਦਿੱਤੇ ਸੀ ਪੁਲਿਸ ਨੂੰ ਇਨਵੈਸਟੀਗੇਸ਼ਨ ਵਾਸਤੇ, ਗਾਇਕ ਹੋਣ, ਕੁਝ ਵੀ ਹੋਣ, ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈ ਹੋਈ ਹੈ?
ਨਹੀਂ ਹੋਈ ਜੀ ਅਜੇ ਤੱਕ, ਕਿਉਂਕਿ ਕੋਸ਼ਿਸ਼ ਸਾਡੀ ਹੈਗੀ, ਅਸੀਂ ਤਾਂ ਹਾਲੇ ਹੁਣ ਵੀ ਉਮੀਦ ਰੱਖਦਾ ਮੈਂ ਵੀ ਸ਼ਾਇਦ ਪਰਮਾਤਮਾ ਕਰੇ ਉਹ ਪੁਲਿਸ ਦੇ ਏਜੰਡੇ 'ਚ ਹੋਵੇ ਇਹ ਗੱਲ, ਇਨਵੈਸਟੀਗੇਸ਼ਨ ਸਿੱਟ ਦੇ, ਤਾਂ ਉਹਨਾਂ ਨੂੰ ਬੁਲਾਇਆ ਜਾਣਾ ਚਾਹੀਦਾ ਸਾਰਿਆਂ ਨੂੰ। ਪਰੰਤੂ ਮੈਂ ਇਹ ਕਹਾਂ ਵੀ ਤੈਅਸ਼ੁਦਾ ਸਮੇਂ ਦੇ ਵਿੱਚ ਕੋਈ ਗੱਲ ਹੋ ਜਾਊਗੀ, ਪਰ ਮੈਨੂੰ ਲੱਗਦਾ ਤਾਂ ਹੈ ਨਹੀਂ, ਹੈ ਨਾ। ਪਰੰਤੂ ਮੈਂ ਤਾਂ ਇੱਕ ਭਰੋਸਾ, ਉਮੀਦ ਦੇ ਸਹਾਰੇ ਜਿਉਂਦਾ ਵੀ ਮੈਂ ਇੱਥੇ ਐਪਲੀਕੇਸ਼ਨ ਦਿੱਤੀ ਹੈ, ਸ਼ਾਇਦ ਮੇਰੀ ਕੋਈ ਅਦਾਲਤ ਸੁਣੂਗੀ, ਸ਼ਾਇਦ ਮੇਰੀ ਕੋਈ ਸਿੱਟ ਦਾ ਅਫਸਰ ਸੁਣੂਗਾ। ਮੈਂ ਤਾਂ ਕੋਸ਼ਿਸ਼ਾਂ ਆਪਦੀਆਂ ਕਰਦਾ ਹੀ ਰਹਿੰਦਾ।
ਖੈਰ, ਦੇਖਣਾ ਹੋਵੇਗਾ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਕਦੋਂ ਇਨਸਾਫ ਮਿਲਦਾ ਹੈ, ਕਿਉਂਕਿ ਵਾਰ-ਵਾਰ ਅਦਾਲਤਾਂ ਦੇ ਵਿੱਚ ਅਗਲੀ ਤਰੀਕ ਤੈਅ ਕਰ ਦਿੱਤੀ ਜਾਂਦੀ ਹੈ, ਜਿਸ ਦੇ ਚੱਲਦੇ ਪਰਿਵਾਰ ਨੂੰ ਇਨਸਾਫ ਨਾ ਮਿਲਦਾ ਨਜ਼ਰ ਆ ਰਿਹਾ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।